ਜਾਣ ਦੇ।
ਤਰਪਾਲਾਂ ਦੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ।
ਤਰਪਾਲਾਂ ਆ ਜਾਣਗੀਆਂ, ਕੱਲ੍ਹ ਆ ਜਾਣਗੀਆਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਾਡੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਆ ਲੋਕਾਂ ਦੀ ਸਹਾਇਤਾ ਜਿਹੜੀ ਆ ਉਹ ਚਾਰ ਦੇ ਨਾਲ ਜਾਂ ਪਸ਼ੂ ਚਾਰੇ ਦੇ ਨਾਲ, ਨਾਲ ਸਾਡੇ ਕੋਲ ਖਾਣ ਪੀਣ ਦੀਆਂ ਵਸਤੂਆਂ ਦੇ ਨਾਲ ਅਸੀਂ ਸਹਾਇਤਾ ਕਰ ਰਹੇ ਹਾਂ, ਉਸੇ ਤਰ੍ਹਾਂ ਹੀ ਸਾਡੇ ਕੋਲ ਅੰਮ੍ਰਿਤਸਰ ਤੋਂ ਮੇਰੇ ਛੋਟੇ ਵੀਰ ਸਰਦਾਰ ਸਿਮਰਨਜੀਤ ਸਿੰਘ ਜੀ, ਸਿਮਰ ਸਿੰਘ ਜੀ ਸਾਡੇ ਕੋਲ ਆਏ ਨੇ, ਜਿਹੜੇ ਕਿ ਸਾਡੇ ਕੋਲ ਮੈਡੀਕਲ ਸਿਸਟਮ ਨੂੰ ਲੈ ਕੇ ਪਹੁੰਚੇ ਹੋਏ ਨੇ ਕਿ ਜਿਹੜੇ ਕਹਿੰਦੇ ਆ ਕਿ ਜੇ ਇਸ ਹਲਕੇ ਦੇ ਵਿੱਚ ਜਾਂ ਹਲਕੇ ਤੋਂ ਬਾਹਰ ਕਿਸੇ ਨੂੰ ਵੀ ਕੋਈ ਮੈਡੀਸਨ ਦੀ ਜ਼ਰੂਰਤ ਹੋਵੇ ਤੇ ਉਹ ਵੀ ਤੁਸੀਂ ਸਾਡੇ ਕੈਂਪ ਦੇ ਵਿੱਚ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਉਹਨਾਂ ਨੂੰ ਹਰ ਕਿਸਮ ਦੀ ਦਵਾਈ ਵੀ ਜਿਹੜੀ ਆ ਆਪਾਂ ਇਸ ਕੈਂਪ ਤੋਂ ਮੁਹੱਈਆ ਕਰਾਵਾਂਗੇ। ਜਿੱਥੋਂ ਮੈਂ ਸਿਮਰਜੀਤ ਵੀਰ ਜੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਕਿ ਅਸੀਂ ਮੈਡੀਸਨ ਵੀ ਜਿਹੜੀਆਂ ਇਹਨਾਂ ਤੱਕ ਤੇ ਲੋਕਾਂ ਤੱਕ ਪਹੁੰਚਾਵਾਂਗੇ, ਨਾਲ ਉੱਥੋਂ ਤੱਕ ਪਹੁੰਚ ਵੀ ਕਰਾਂਗੇ, ਜਾਂ ਜਿਹੜੇ ਲੋਕ ਸਾਡੇ ਕੋਲ ਇੱਥੇ ਕੈਂਪ ਦੇ ਵਿੱਚ ਆ ਸਕਦੇ ਦਵਾਈਆਂ ਲੈਣ ਵਾਸਤੇ, ਉਹਨਾਂ ਨੂੰ ਮੈਡੀਸਨ ਵੀ ਦਿੱਤੀ ਜਾਊਗੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਇਸ ਗੱਲ ਦੇ ਉੱਤੇ ਕਿ ਤੁਸੀਂ ਸਾਡਾ ਇਹ ਜਿਹੜਾ ਮਦਦ ਲੋਕਾਂ ਦੀ ਕਰਨ ਵਾਸਤੇ ਸਿਮਰਜੀਤ ਜੀ ਤੁਸੀਂ ਉਤਰੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਆਪਣੇ ਵੱਲੋਂ ਕੋਈ ਗੱਲ ਕਹਿਣੀ ਚਾਹੁੰਦੇ ਹੋ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਉਹ ਜ਼ਰੂਰ ਦਿਓ।
ਬਿਲਕੁਲ ਜੀ, ਮੈਂ ਇਹੀ ਚਾਹੁੰਦਾ ਕਿ ਮੈਡੀਸਿਨ ਜ਼ਿਆਦਾ ਤੋਂ ਜ਼ਿਆਦਾ ਦਿੱਤੀ ਜਾਵੇ, ਜਿਹਦੇ ਨਾਲ ਬਿਮਾਰੀਆਂ ਘੱਟ ਫੈਲਣ ਤੇ ਲੋਕਾਂ ਦੀ ਮਦਦ ਜ਼ਿਆਦਾ ਹੋਵੇ ਤੇ ਬਿਮਾਰ ਲੋਕੀ ਘੱਟ ਹੋਣ।
ਸੋ ਬਹੁਤ ਬਹੁਤ ਸਿਮਰ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੈਮ, Sam Records ਤੋਂ। ਹੋਪ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਆਏ ਹਾਂ ਅਜਨਾਲੇ ਦੇ ਪਿੰਡ ਉੱਗਰ ਔਲਖ 'ਚ। ਇੱਥੇ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਦਿਖਾਓ ਸਾਰਿਆਂ ਨੂੰ ਕੈਮਰਾ। ਅਜੇ ਤੇ ਪਾਣੀ ਘੱਟ ਹੈਗਾ, ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਪਾਣੀ ਕਿੰਨਾ ਭਰਿਆ ਆ ਉੱਪਰ ਤੱਕ। ਠੀਕ ਹੈ ਜੀ। ਬਾਕੀ ਅਸੀਂ ਇੱਥੇ ਬਾਹਰ ਦੇਖ ਲਓ, ਪਾਣੀ ਦੀ ਸੇਵਾ ਲੈ ਕੇ ਜਾ ਰਹੇ ਹਾਂ। ਦੋ ਟਰਾਲੀਆਂ ਪਿੱਛੇ ਹੋਰ ਆ ਰਹੀਆਂ ਤੇ ਦੋ ਅੱਗੇ ਚਲੀਆਂ ਗਈਆਂ। ਤੇ ਬਾਕੀ ਅਸੀਂ ਮੈਡੀਸਨ ਵੀ ਲੈ ਕੇ ਜਾ ਰਹੇ ਹਾਂ, ਅੱਗੇ ਵੀ ਟਰਾਲੀਆਂ ਪਹੁੰਚ ਚੁੱਕੀਆਂ, ਜਿਹੜਾ ਖਾਣ ਪੀਣ ਦਾ ਸਮਾਨ ਵੀ ਪਹੁੰਚ ਚੁੱਕਾ।
ਇਹ ਤੁਸੀਂ ਦੇਖ ਹੀ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਵੱਧ ਗਿਆ। ਪਾਣੀ ਦੀ ਸਪੀਡ, ਇਹ ਅਜਨਾਲੇ ਪੁਲ ਦੇ ਥੱਲੇ ਦੀ ਵੀਡੀਓ ਹੈ। ਬਹੁਤ ਹੀ ਜ਼ਿਆਦਾ ਸਪੀਡ 'ਚ ਪਾਣੀ ਅੱਗੇ ਵੱਧ ਰਿਹਾ ਹੈ ਤੇ ਬਹਾਵ ਬਹੁਤ ਹੀ ਜ਼ਿਆਦਾ ਤੇਜ਼ ਹੈ।
ਇਸ ਪਿੰਡ 'ਚ ਆਏ ਹਾਂ, ਪਿੰਡ ਦਾ ਕੀ ਨਾਮ ਹੈ?
ਨੰਗਲ ਸੋਹਲ ਹੈ ਜੀ।
ਨੰਗਲ ਸੋਹਲ ਪਿੰਡ।
ਹਾਂਜੀ।
ਤੇ ਇਸ ਪਿੰਡ 'ਚ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਹੋਵੇ?
ਨਾ ਜੀ, ਸਰਕਾਰ ਦਾ ਕੋਈ ਨਹੀਂ ਜੀ ਆਉਂਦਾ ਤੇ ਆਪਣੇ ਬੰਦਿਆਂ ਨੂੰ ਜਿੱਦਾਂ ਧਾਰੀਵਾਲ ਆ, ਆਮ ਆਦਮੀ ਪਾਰਟੀ, ਹਾਂਜੀ।
ਹਾਂਜੀ,
ਉਹ ਆਪਣੇ ਬੰਦਿਆਂ ਨੂੰ ਸਮਾਨ ਸਮੂਨ ਦੇ ਕੇ ਗਏ, ਸਾਡੇ ਇੱਧਰ ਤੱਕ ਕੋਈ ਨਹੀਂ ਇੱਧਰ ਨੂੰ।
ਅੱਛਾ, ਜਿਹੜੇ ਵੀਆਈਪੀ ਬਸ ਉਹਨਾਂ ਨੂੰ ਸਮਾਨ ਮਿਲਿਆ,
ਬਾਕੀ ਆਮ ਬੰਦੇ ਵਾਸਤੇ ਆਮ ਬੰਦੇ ਵਾਸਤੇ ਕੋਈ ਨਹੀਂ, ਕੋਈ ਤਰਪਾਲ ਨਹੀਂ ਦਿੱਤੀ।
ਠੀਕ ਹੈ।
ਵੀਆਈਪੀ ਬੰਦਿਆਂ ਨੂੰ ਜਿਹੜੇ ਉਹਨਾਂ ਨੂੰ ਸਭ ਕੁਝ ਦੇ ਕੇ ਗਏ, ਤਰਪਾਲਾਂ ਦੇ ਕੇ ਗਏ, ਸਭ ਕੁਝ।
ਉਹ ਆਪ ਦੇ ਕੇ
ਆਪਣੇ ਆਪ, ਆਪ, ਹਾਂਜੀ, ਆਪ ਦੇ ਕੇ ਗਏ।
ਅੱਛਾ, ਤੇ ਕੋਈ ਜਿਹੜਾ ਉਹ ਕਹਿੰਦੇ ਸੀ ਸੀਐਮ ਸਾਹਿਬ
ਨਾ ਜੀ ਨਾ, ਕੋਈ ਇੱਥੇ ਵੜਿਆ ਹੀ ਨਹੀਂ ਜੀ।
ਜਿਵੇਂ ਕਹਿੰਦੇ ਹੈਲੀਕਾਪਟਰ ਤੁਹਾਨੂੰ
ਨਾ, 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 ਕੋਈ ਸਮਾਨ ਨਹੀਂ। ਇੱਕ ਦਿਨ ਆਇਆ ਸੀ ਹੈਲੀਕਾਪਟਰ।
ਹਾਂਜੀ।
ਆਰਮੀ ਵਾਲਿਆਂ ਦਾ ਆਇਆ ਸੀ ਉਹ ਵੀ।
ਹਾਂਜੀ, ਹਾਂਜੀ।
ਉਹ ਵੀ ਜਿਹੜਾ ਸਾਡਾ ਕੋਈ ਸਮਾਨ ਜੋ ਕੋਈ ਟੈਚੀ ਬਚਿਆ ਸੀ, ਉਹ ਵੀ ਉਡਾ ਕੇ ਇੱਧਰ ਵਿੱਚ ਸੁੱਟ ਗਿਆ।
ਅੱਛਾ, ਅੱਛਾ।
ਉਹ ਵੀ ਸਾਨੂੰ ਨੁਕਸਾਨ ਹੀ ਕਰਕੇ ਗਿਆ ਹੈਲੀਕਾਪਟਰ, ਕੋਈ ਸਾਨੂੰ ਸਹੂਲਤ ਨਹੀਂ ਦੇ ਕੇ ਗਿਆ।
ਤੇ ਸੈਂਟਰ ਦੀ ਸਰਕਾਰ ਵੱਲੋਂ ਕੋਈ ਆਇਆ ਹੋਵੇ?
ਕੋਈ ਆਈ ਨਹੀਂ, ਕੋਈ ਸਹੂਲਤ ਨਹੀਂ ਆਈ ਜੀ ਸੈਂਟਰ ਦੀ ਸਰਕਾਰ ਵੱਲੋਂ।
ਤੇ ਪਹਿਲਾਂ ਵੀ ਇੰਨਾ ਹੀ ਪਾਣੀ ਸੀ ਕਿ ਪਹਿਲਾਂ ਜ਼ਿਆਦਾ ਸੀ?
ਪਹਿਲਾਂ ਵੇਖੋ ਜੀ, ਪਹਿਲੋਂ ਇੱਥੋਂ ਤੱਕ ਪਾਣੀ ਆ। ਅੱਛਾ। ਆਹ ਨਿਸ਼ਾਨੀ ਲੱਗੀ ਪਾਣੀ।
ਤੇ ਉਦੋਂ ਪਾਣੀ, ਰੋਟੀ ਪਾਣੀ ਦਾ ਕਿਸ ਤਰ੍ਹਾਂ ਚੱਲਦਾ ਸੀ?
ਰੋਟੀ ਪਾਣੀ ਆਪਣਾ ਜਿੱਦਾਂ ਉੱਤੇ ਕੋਈ ਜਿਹੜਾ ਪਹਿਲਾਂ ਸਮਾਨ ਪਿਆ ਸੀ ਉਹ, ਬਾਕੀ ਸਮਾਨ ਤਾਂ ਅਸੀਂ ਚੁੱਕ ਹੀ ਨਹੀਂ ਸਕੇ। ਤੁਸੀਂ ਵੇਖ ਸਕਦੇ ਸਮਾਨ ਦਾ ਕੋਈ ਨਹੀਂ, ਇੱਧਰ ਵੀਡੀਓ ਮਾਰੋ, ਸਮਾਨ ਤਾਂ ਕੋਈ ਸਾਡੇ ਕੋਲ ਨਿਕਲਿਆ ਹੀ ਨਹੀਂ।
ਕੈਮਰਾਮੈਨ, ਵੀਡੀਓ ਦਿਖਾ ਦਿਓ।
ਇਹ ਜਾ ਕੇ ਅੰਦਰਾਂ ਜੀ ਵੇਖ ਲਓ, ਇਦਾਂ ਹੀ ਸਮਾਨ ਗਲਿਆ ਪਿਆ ਆ, ਕੋਈ ਸਮਾਨ ਨਿਕਲਿਆ ਹੀ ਨਹੀਂ, ਮੌਕਾ ਹੀ ਨਹੀਂ ਮਿਲਿਆ ਸਮਾਨ ਕੱਢਣ ਦਾ।
ਕਣਕ ਵੇਖੋ ਪਈ, ਸਭ ਇਦਾਂ ਹੀ ਭਰੋਲੇ।
ਸਮਾਨ ਕੱਢਣ ਦਾ ਤੇ ਮੌਕਾ ਹੀ ਨਹੀਂ ਮਿਲਿਆ ਵੀ ਸਮਾਨ ਕੱਢਣ ਦਾ ਸਾਨੂੰ ਮੌਕਾ ਮਿਲਿਆ ਹੋਵੇ। ਇਦਾਂ ਹੀ ਸਮਾਨ ਰਹਿ ਗਿਆ ਪਿਆ
ਤੇ ਹੋਰ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਆਣ ਕੇ ਪੁੱਛਣ, ਸਾਡਾ ਹਾਲ ਚਾਲ ਪੁੱਛਣ, ਸਾਨੂੰ ਆਣ ਕੇ ਕੋਈ ਸਹਾਇਤਾ ਦੇਣ।
ਹਾਂਜੀ, ਹਾਂਜੀ।
ਸਾਰਾ ਤਾਂ ਨੁਕਸਾਨ, ਝੋਨੇ ਨੁਕਸਾਨ ਜੋ ਡੁੱਬ ਕੇ ਗਲ ਗਏ ਆ ਝੋਨੇ ਤੇ।
ਹਾਂਜੀ, ਹਾਂਜੀ।
ਉਹ ਸਾਡੀ ਸਹਾਇਤਾ ਕਰਨ।
ਕਿਸੇ ਦਾ ਕੋਈ ਫੋਨ ਨਹੀਂ ਆਇਆ?
ਕੋਈ ਕਿਸੇ ਦਾ ਫੋਨ ਨਹੀਂ, ਕਨੈਕਟ ਨਹੀਂ ਕਿਸੇ ਨੇ ਕੀਤਾ ਜੀ। ਉਹ ਤਾਂ ਰੇਂਜ ਵੀ ਕੱਟਤੀ ਸਾਡੀ, ਦੇਖੋ
ਕਿੰਨੇ ਦਿਨਾਂ ਦੀ ਲਾਈਟ ਗਈ ਹੋਈ ਹੈ?
ਲਾਈਟ ਗਈ ਨੂੰ ਅੱਜ 4-5 ਦਿਨ ਹੋ ਗਏ।
ਉਦੋਂ ਦਾ ਜਦੋਂ ਦਾ ਪਾਣੀ ਆਇਆ।
ਕੋਈ ਪਾਣੀ ਨਾ ਕੁਛ।
ਪਾਣੀ ਕੁਛ ਨਹੀਂ, ਕੋਈ ਸਰਕਾਰ ਵੱਲੋਂ ਤਾਂ ਕੋਈ ਸਹਾਇਤਾ ਹੀ ਨਹੀਂ ਹੋਈ ਜੀ।
ਠੀਕ ਹੈ। ਤੇ ਬਾਰਿਸ਼ਾਂ ਦਾ ਕੀ, ਤੁਹਾਨੂੰ ਕੋਈ ਪਹਿਲਾਂ ਵਾਰਨਿੰਗ ਆਈ ਸੀ ਕਿ ਇੰਨੇ
ਨਾ ਜੀ ਨਾ, ਸਾਨੂੰ ਇਹ ਵੀ ਨਹੀਂ ਦੱਸਿਆ ਵੀ ਤੁਸੀਂ ਉੱਠ ਜਾਓ ਇੱਥੋਂ।
ਅੱਛਾ ਜੀ।
ਸਾਨੂੰ ਵਾਰਨਿੰਗ ਵੀ ਨਹੀਂ ਦਿੱਤੀ ਵੀ ਤੁਸੀਂ ਉੱਠ ਜਾਓ ਤੇ ਪਾਣੀ ਇੰਨਾ ਛੱਡ ਰਹੇ ਆ। ਬਸ ਯਕਦਮ ਹੀ ਪਾਣੀ ਆਇਆ ਤੇ ਅਸੀਂ ਗੱਡੀਆਂ ਤੱਕ, ਆਪਣੇ ਮੋਟਰਸਾਈਕਲ ਗੱਡੀਆਂ ਤੱਕ ਨਹੀਂ ਕੱਢ ਸਕੇ। ਆਹ ਵੇਖੋ, ਇਦਾਂ ਹੀ ਪਾਣੀ 'ਚ ਡੁੱਬੀਆਂ ਪਈਆਂ।
ਤੇ ਸਿਰਫ ਆਮ ਆਦਮੀ ਪਾਰਟੀ ਜਾਂ ਕੋਈ ਹੋਰ ਪਾਰਟੀ ਵੱਲੋਂ ਕੋਈ ਆਇਆ ਹੋਵੇ?
ਕੋਈ ਪਾਰਟੀ ਨਾ ਜੀ ਨਾ, ਕੋਈ ਵੀ ਪਾਰਟੀ ਨਹੀਂ। ਅੱਜ ਅੱਜ ਆਏ ਆ ਅੰਮ੍ਰਿਤਪਾਲ ਵੱਲੋਂ ਅੱਜ।
ਕਾਂਗਰਸ, ਬੀਜੇਪੀ।
ਹਾਂਜੀ, ਉਹ ਆਏ ਆ।
ਉਹ ਬੱਚਿਆਂ ਦੀਆਂ ਕਿਤਾਬਾਂ ਵੇਖੋ।
ਉਹਨਾਂ ਨੇ ਆਣ ਕੇ ਸਾਨੂੰ ਪੁੱਛਿਆ ਗਿੱਛਿਆ, ਬੰਦੇ ਘੱਲੇ, ਉਹਨਾਂ ਨੇ ਪੁੱਛਿਆ ਗਿੱਛ ਕੀਤੀ ਆ ਵੀ ਹਾਂ ਕਿੱਦਾਂ ਆ, ਕੀ ਹਿਸਾਬ ਕਿਤਾਬ।
ਆਹ ਕਿਤਾਬਾਂ ਵੇਖੋ,
ਹੋਰ ਕੋਈ ਨਹੀਂ ਸਾਡੇ ਵੱਲ ਆਇਆ।
ਮਤਲਬ ਕਿ ਵਾਰਿਸ ਪੰਜਾਬ ਦੇ ਪਾਰਟੀ ਵੱਲੋਂ ਆਏ?
ਹਾਂਜੀ, ਉਹ ਆਏ ਆ ਜੀ। ਬਾਕੀ ਕਿ ਉਸ ਤੋਂ ਇਲਾਵਾ ਕੋਈ ਨਹੀਂ ਇੱਥੇ ਹਾਲ ਚਾਲ ਪੁੱਛਣ ਆਇਆ ਵੀ ਕੀ ਹਿਸਾਬ ਕਿਤਾਬ ਆ ਤੁਹਾਡਾ, ਤੁਸੀਂ ਬਚੇ ਵੀ ਹੈਗੇ ਜੀ ਕਿ ਨਹੀਂ।
ਅੱਛਾ, ਅੱਛਾ, ਅੱਛਾ।
ਆ ਦੱਸੋ।
ਤੁਸੀਂ ਕੁਝ ਕਹਿਣਾ ਚਾਹੋ ਪੰਜਾਬ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ?
ਕਿ ਸਾਡਾ ਵੀ ਆ ਕੇ ਸੁਣੋ, ਕੁਝ ਕਹਿਣਾ ਚਾਹੋ ਤੇ ਕਹੋ।
ਇਹ ਤਾਂ ਸੁਣਨਾ ਚਾਹੀਦਾ ਹੈ ਜੀ, ਦੂਜਾ ਵੇਖੋ, ਮਾੜੇ ਹਾਲਾਤ ਆ।
ਹਾਂਜੀ, ਹਾਂਜੀ, ਮੈਂ ਦੇਖਿਆ ਰਸਤੇ 'ਚ ਗਾਵਾਂ ਮੱਝਾਂ ਡੁੱਲੀਆਂ ਪਈਆਂ, ਮਰੇ ਪਏ, ਰੁੜ ਕੇ ਆਏ।
ਗਾਈਆਂ ਮਰੇ
ਡੰਗਰ ਮਰ ਗਏ ਸਾਰੇ, ਡੰਗਰ ਮਰ ਗਏ, ਕੋਈ ਰਿਹਾ ਹੀ ਨਹੀਂ, ਕੋਈ ਤੂੜੀ ਤਾੜੀ ਜੋ ਸਭ ਕੁਝ ਰੁੜ ਗਿਆ ਆ। ਹੁਣ ਸਮਾਨ ਨਾ ਕੋਈ ਆਈ ਨਾ ਜੀ ਨਾ,
ਤੁਹਾਨੂੰ ਲੱਗਦਾ ਸਰਕਾਰ ਜਦ ਪੁੱਛਣ ਨਹੀਂ ਆਈ ਤੇ ਤੁਹਾਨੂੰ ਦੇਗੀ ਮੁਆਵਜ਼ਾ ਦੇਗੀ ਕੋਈ?
ਕੁਛ ਨਹੀਂ, ਇਹਨਾਂ ਕੀ ਦੇਣਾ ਜੀ।
ਹਾਲਾਤ ਐ ਲੱਗਦੇ ਨਹੀਂ ਇਹਦੇ ਨਾਲ। ਹੁਣ ਤੱਕ ਅਜੇ ਤੱਕ ਪੁੱਛਿਆ ਨਹੀਂ। ਮਾਨ ਸਾਹਿਬ ਦੇ ਇੱਧਰ ਕਿਤੇ ਘੁੰਮਦੇ ਫਿਰਦੇ ਆ।
ਹਾਂਜੀ, ਹਾਂਜੀ, ਉਹ ਤੇ
ਵੀ ਮਾਨ ਸਾਹਿਬ ਤੋਂ ਉੱਧਰ ਘੁੰਮਦੇ ਫਿਰਦੇ ਹਿਮਾਚਲ ਪ੍ਰਦੇਸ਼ ਆ, ਤੇ ਸਾਨੂੰ ਉਹਨੇ ਕਿਤੇ ਪੁੱਛਣਾ।
ਚਲੋ।
ਤੇ ਨਾ ਅੱਜ ਤੱਕ ਸਾਨੂੰ ਪਹਿਲੋਂ ਕੋਈ ਸਹੂਲਤ ਮਿਲੀ। ਸਾਡੀ ਸੜਕ ਵੇਖ ਲਓ, ਟੋਏ ਪਏ ਆ। ਨਾ ਮਾਨ ਸਾਹਿਬ ਪਾਣੀ ਪੂਣੀ ਆਇਆ, ਹਾਂਜੀ, ਬਿਲਕੁਲ ਆਉਂਦਾ ਜਿੱਦਾਂ
ਪਾਣੀ ਵਗੈਰਾ ਸਾਰਾ ਕੁਝ ਹੁਣ ਕਾਹਦੀ ਦਿੱਕਤ ਆ ਰਹੀ, ਮੇਨਲੀ ਦਿੱਕਤ
ਮੇਨ ਤਰਪਾਲਾਂ ਤਰਪੂਲਾਂ ਜ਼ਿਆਦਾ। ਹੁਣ ਉੱਤੇ ਬਾਰਿਸ਼ ਬਹੁਤ ਤੇ ਬਾਰਿਸ਼ ਪਈ ਜਾਂਦੀ, ਤਰਪਾਲ ਹੈ ਨਹੀਂ ਦੂਜੀ, ਤੱਪੜ ਦਾ ਪਾਣੀ ਚੋਂਦਾ ਆ, ਅੰਦਰਾਂ ਹੀ ਅੰਦਰਾਂ ਚੋਂ ਮੁਸ਼ਕ ਆਉਂਦਾ ਆ।
ਪਾਣੀ ਬਹੁਤ ਗੰਦਾ।
ਕਿਉਂ ਪਾਣੀ ਗੰਦਾ ਆ ਤੇ ਉਹ ਗਾਰ ਵਾਲਾ ਪਾਣੀ, ਅੰਦਰਾਂ ਚੋਂ ਮੁਸ਼ਕ ਆਉਂਦਾ।
ਸਰਕਾਰੀ ਪਾਣੀ ਆਂਦਾ ਤੁਹਾਡੇ ਕਿ ਉਹ ਵੀ ਨਹੀਂ ਆਂਦਾ?
ਕੋਈ ਪਾਣੀ ਨਹੀਂ ਜੀ।
ਬੱਤੀ ਬੰਦ ਆ ਤੇ ਜਦੋਂ ਸਰਕਾਰੀ ਪਾਣੀ ਆਉਣਾ ਕਿੱਥੋਂ?
ਵਿੱਚ ਮੂੰਹ ਧੋਣ ਨੂੰ ਨਹੀਂ ਪਾਣੀ ਹੈਗਾ ਜੀ।
ਕੋਈ ਜਨਰੇਟਰ ਦੀ ਕੋਈ ਸਹੂਲਤ ਨਹੀਂ, ਹੁਣ ਪਾਣੀ ਹੈ ਨਹੀਂ ਕੋਈ ਵੀ, ਕਿੱਥੇ ਜਾਊ ਬੰਦਾ? ਵਾਸ਼ਰੂਮ ਜਾਣ ਦੀ ਪਰੇਸ਼ਾਨੀ ਆ, ਬੰਦਾ ਚੱਲ ਜੂ ਤੇ ਬੀਬੀਆਂ ਬੱਚੇ ਕਿੱਥੇ ਜਾਣਗੇ?
ਪੁੱਛਿਆ ਹੀ ਕਿਸੇ ਨੂੰ ਨਹੀਂ।
ਨਹੀਂ, ਮਾਨ ਸਾਹਿਬ ਨੇ ਤੇ ਇੱਥੇ ਤੱਕ ਆਣ ਕੇ ਪੁੱਛਿਆ ਵੀ ਨਹੀਂ ਆ ਵੀ ਤੁਸੀਂ ਹੈਗੇ ਜੇ। ਵੋਟਾਂ ਲੈਣ ਨੂੰ ਉਦੋਂ ਵੀ ਮੈਂ ਵੀ ਹਾਂ ਵੀ ਮੈਂ ਹੈਗਾ, ਉਦੋਂ ਵੋਟਾਂ ਲਈਆਂ ਵਾ। ਮੁੜ ਕੇ ਮਾਨ ਸਾਹਿਬ ਨੇ ਕੋਈ ਉਹ ਤੇ ਆਮ ਆਦਮੀ ਪਾਰਟੀ, ਹੁਣ ਤੇ ਉਹ ਅਮੀਰ ਬੰਦਾ ਹੋ ਗਿਆ, ਹੁਣ ਉਹਨੇ ਕਿੱਥੇ ਪੁੱਛਣਾ?
ਮੈਂ ਵੀ ਆਮ ਆਦਮੀ, ਉਦੋਂ ਤੇ ਆਮ ਆਦਮੀ ਹੁਣ ਵੀਆਈਪੀ ਪਾਰਟੀ ਬਣ ਗਈ।
ਵੀਆਈਪੀ ਪਾਰਟੀ
ਆਪ ਕਿਤੇ ਉੱਥੇ ਪਤਾ ਨਹੀਂ ਕੇਕ ਕੂਕ ਕੱਟਦਾ ਫਿਰਦਾ ਜਾ ਕੇ ਕਿਤੇ।
ਆਪ ਤਾਂ ਉੱਧਰ ਕਿਤੇ ਜਨਮ ਦਿਨ ਮਨਾਉਂਦਾ ਫਿਰਦਾ, ਉਹਨੇ ਕਿੱਥੇ ਆਉਣਾ?
ਨਿਊਜ਼ ਰਿਪੋਰਟਰਾਂ ਨੇ ਉਹ ਬੱਕਰੀਆਂ ਦੇ ਮੁਆਵਜ਼ੇ ਬਾਰੇ ਪੁੱਛਿਆ,
ਉਦੋਂ ਵੀ ਪੀਟੀਸੀ ਨਿਊਜ਼ ਤੇ ਮੁਰਗੀ ਦਾ ਵੀ ਦਾਂਗੇ।
ਪੀਟੀਸੀ ਨਿਊਜ਼
ਹੁਣ ਇੰਨੀ ਫਸਲ ਖਰਾਬ ਹੋ ਗਈ, ਉਹ ਪੁੱਛਣ ਹੀ ਨਹੀਂ ਆਇਆ ਵੀ ਤੁਸੀਂ ਹੈਗੇ ਜੇ। ਹੁਣ ਇਹ ਸਮਾਨ ਇੰਨੀ ਕਿੱਥੇ ਉਹ ਕਿਸੇ ਨੇ ਪੁੱਛਣਾ ਵਾ?
ਨਾ ਕੋਈ ਪ੍ਰੈਸ ਕਾਨਫਰੰਸ ਕੀਤੀ?
ਨਾ ਜੀ ਨਾ, ਕੋਈ ਕਿਸੇ ਨੇ ਕੋਈ ਫੋਨ ਤੱਕ ਕੋਈ ਗੱਲਬਾਤ ਕੋਈ ਆਇਆ ਹੀ ਨਹੀਂ ਜੀ।
ਦੋ ਸਰਕਾਰਾਂ ਅੱਗੇ ਸੜਕ ਤੇ ਵੇਖੋ ਇੰਨੇ ਇੰਨੇ ਟੋਏ ਪਏ ਆ, ਦੂਜਾ ਕੋਈ ਗੱਡੀ ਨਹੀਂ ਖੜ ਸਕਦਾ।
ਜੇ ਉਹਨੇ ਕੋਈ ਬੰਦੇ ਵੀ ਆਪਣੇ ਕੋਈ ਰਿਸ਼ਤੇਦਾਰ ਨਹੀਂ ਇੱਧਰ ਨੂੰ ਆਉਂਦਾ ਵੀ ਤੁਹਾਡੀ ਸੜਕ ਹੈ ਨਹੀਂ ਆ।
ਤੇ 27 ਚ ਵੋਟਾਂ ਪਾਓਗੇ ਫਿਰ?
ਪਾਵਾਂ ਨਹੀਂ, ਉਹਨੂੰ ਕਿੱਥੋਂ ਪਾਉਣੀਆਂ? ਉਹ ਤੇ ਬਸ ਤੇ ਉਹ ਤੇ ਹੋਣੀ, ਮੈਂ ਕਹਿੰਦਾ ਝਾੜ ਦਿੱਤਾ ਜਾਣਾ ਚਾਹੀਦਾ ਉਹਨੂੰ, ਵੋਟਾਂ ਕਿਹਨੇ ਪਾਉਣੀਆਂ?
ਅਸੀਂ ਅਜੇ ਤੱਕ ਪਾਈ ਨਹੀਂ ਹੋਰ ਕਿਸੇ ਪਾਰਟੀ ਨੂੰ, ਅਸੀਂ ਤਾਂ ਅਕਾਲੀ ਦਲ ਨੂੰ ਪਾਉਂਦੇ ਰਹੇ ਵੋਟ। ਵੋਟ ਅਸੀਂ ਕਿਸੇ ਪਾਰਟੀ ਨੂੰ ਪਾਈ ਹੈ ਜੀ।
ਨਹੀਂ, ਜਿਵੇਂ ਸੁਖਬੀਰ ਬਾਦਲ ਜੀ ਨੇ ਉਧਰ ਵੱਲ ਕੰਮ ਕਰਵਾਏ ਆ।
ਨਹੀਂ, ਬਹੁਤ ਵਧੀਆ ਕੰਮ ਕਰਾਇਆ ਜੀ।
ਉਧਰ ਵੱਲ
ਉਹਦੇ ਏਰੀਏ ਜਦੋਂ ਬਾਦਲ ਸਰਕਾਰ ਸੀ ਨਾ, ਉਦੋਂ ਹੀ ਸੜਕ ਬਣੀ ਆ ਸਾਡੀ, ਉਸ ਤੋਂ ਬਾਅਦ ਸਾਡੀ ਸੜਕ ਨਹੀਂ ਬਣੀ।
ਹਾਂਜੀ,
ਦੋ ਵਾਰ ਕਾਂਗਰਸ ਆ ਗਈ ਆ।
10 ਸਾਲ ਕਾਂਗਰਸ ਲਾ ਗਈ।
ਹਾਂਜੀ, ਹਾਂਜੀ।
ਪੰਜ ਇਹ ਵੀ ਲਾ ਚਲੇ, ਚਾਰ ਇਹ
ਪੰਜ ਚਾਰ ਇਹ ਹੋ ਚੱਲੇ ਇਹਨਾਂ ਦੇ।
ਹਾਂਜੀ, ਹਾਂਜੀ।
14 ਸਾਲ ਹੋ ਗਏ ਆ। ਤੇ 5 ਸਾਲ ਪਹਿਲੋਂ ਸੜਕ ਬਣੀ ਸੀ।
ਅੱਛਾ।
ਗੱਲ ਤੇ ਲਾ ਲਓ 14 ਦੇ 19 ਸਾਲਾਂ ਬਾਅਦ ਅਜੇ ਤੱਕ ਸੜਕ ਨਹੀਂ ਬਣੀ।
ਚਲੋ, ਤੁਸੀਂ ਆਸ ਰੱਖਦੇ ਹੋ ਕਿ ਵਾਰਿਸ ਪੰਜਾਬ ਦੇ ਕੁਝ ਕਰਨਗੇ?
ਕਰਨਗੇ, ਉਮੀਦ ਆ ਵੀ ਕਰਨਗੇ, ਇੱਥੋਂ ਤੱਕ ਪਹੁੰਚ ਕਰਨ ਡਏ ਆ ਤੇ ਹਾਂਜੀ ਕਰਨਗੇ।
ਇਸ ਵਾਰੀ ਇਹਦਾ ਮਤਲਬ ਤੁਸੀਂ ਇਹਨਾਂ ਨੂੰ ਵੋਟ ਪਾਓਗੇ?
ਹਾਂਜੀ, ਪਾਵਾਂਗੇ ਜੀ, ਪਾਵਾਂਗੇ, ਜ਼ਰੂਰ ਪਾਵਾਂਗੇ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਜੀ।
ਹੋਰ ਤੁਸੀਂ ਦੱਸੋ।
ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਤੇ ਆਪਾਂ ਅੱਗੇ ਦਰਖਾਸਤ ਪਾਵਾਂਗੇ ਕਿ ਜ਼ਰੂਰ ਪਹੁੰਚਾਇਆ ਜਾਵੇ।
ਹਾਂਜੀ, ਹਾਂਜੀ। ਠੀਕ, ਠੀਕ ਹੈ।
ਬਾਕੀ ਪੰਜਾਬ ਸਰਕਾਰ ਵੱਲੋਂ ਤੇ ਕੋਈ ਆਸ ਰਹੀ ਨਹੀਂ ਉਹਨਾਂ ਨੇ।
ਨਹੀਂ, ਉਹਨਾਂ ਦੀ ਆਸ ਟੁੱਟ
ਬੜੀ ਸਰਕਾਰ ਮਾੜੀ ਹੈ ਜੀ ਇਹ।
ਉਹਨਾਂ ਨਾਲ ਤੇ ਆਸ ਹੀ ਟੁੱਟ ਗਈ, ਉਹਨਾਂ ਦੀ ਕੋਈ ਗੱਲ ਹੀ ਨਹੀਂ। ਅੱਜ ਹੁਣ ਉਹਨਾਂ ਨੇ ਹੋਰ ਵੀ ਭੇਜਿਆ ਸਮਾਨ ਸਮੂਨ ਉੱਧਰੋਂ, ਡੰਗਰਾਂ ਵਾਸਤੇ ਵੀ ਚਾਰਾ ਚੂਰਾ ਘੱਲਿਆ ਵਾ।
ਸਾਰਾ ਸਮਾਨ ਪਹੁੰਚਿਆ, ਪਰ ਇਹ ਉਹਨਾਂ ਸਰਕਾਰ ਵੱਲੋਂ ਕੋਈ ਨਹੀਂ ਆਇਆ।
ਠੀਕ ਹੈ ਜੀ।
ਸਰਕਾਰ ਵੱਲੋਂ ਕੋਈ ਨਹੀਂ ਆਇਆ ਵੀ ਸਰਕਾਰ ਆ ਜਾਏ।
ਤੁਹਾਡਾ ਜੋ ਵੀ ਅਗਰ ਜੇ ਹੋਏਗਾ ਤੇ ਆਪਾਂ ਵੀ ਆਪਣੇ ਵੱਲੋਂ ਪੂਰਾ ਕਰਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਆਹ ਦੇਖ ਸਕਦੇ ਹੋ ਜੀ, ਲੋਕਾਂ 'ਚ ਕਿੰਨਾ ਰੋਸ ਭਰਿਆ ਹੋਇਆ ਪੰਜਾਬ ਸਰਕਾਰ ਪ੍ਰਤੀ। ਕੁਛ ਸਵਾਲਾਂ ਦੇ ਜਵਾਬ ਪੰਜਾਬ ਸਰਕਾਰ ਦੇ ਹੀ ਨਹੀਂ ਪਾ ਰਹੀ। ਕੀ ਪੰਜਾਬ ਸਰਕਾਰ ਇਹ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਦੇਗੀ? ਕੀ ਜੋ ਹਾਲਾਤ ਬਣੇ ਪਏ ਨੇ, ਪੰਜਾਬ ਸਰਕਾਰ ਪੁੱਛ ਵੀ ਨਹੀਂ ਰਹੀ। ਲੋਕੀ ਇੰਨੇ ਗੁੱਸੇ 'ਚ ਆਏ ਪਏ ਨੇ। ਤੁਸੀਂ ਦੱਸੋ ਕਿ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ? ਕਮੈਂਟਾਂ 'ਚ ਰਿਪਲਾਈ ਜ਼ਰੂਰ ਦਿਓ। ਆਹ ਦੇਖ ਸਕਦੇ ਹੋ, ਫਸਲਾਂ ਬਿਲਕੁਲ ਖਤਮ ਹੋ ਚੁੱਕੀਆਂ। ਰਸਤੇ 'ਚ ਜਦੋਂ ਆਪਾਂ ਆ ਰਹੇ ਸੀ ਤੇ ਸਾਨੂੰ ਮੱਝਾਂ ਰੁੜ੍ਹੀਆਂ ਹੋਈਆਂ, ਪਤਾ ਨਹੀਂ ਕਿਹੜੇ ਪਿੰਡ ਤੋਂ ਰੁੜ੍ਹ ਕੇ ਆਈਆਂ, ਉਹ ਵੀ ਸਾਨੂੰ ਮਿਲੀਆਂ। ਇਹ ਵੀ ਦੱਸ ਰਹੇ ਸੀਗੇ, ਜਿਨ੍ਹਾਂ ਤੋਂ ਹੁਣੇ ਆਪਾਂ ਗੱਲ ਕੀਤੀ ਹੈ, ਕਿ ਸਾਡੇ ਸਾਰੇ ਪਸ਼ੂ ਮਰ ਗਏ, ਗੱਡੀਆਂ, ਬਾਈਕ ਸਭ ਕੁਝ ਖਰਾਬ ਹੋ ਗਿਆ, ਘਰ ਦਾ ਸਾਰਾ ਸਮਾਨ, ਫਰਨੀਚਰ ਖਰਾਬ ਹੋ ਗਿਆ। ਇਹਦਾ ਮੁਆਵਜ਼ਾ ਸਰਕਾਰ ਦੇਗੀ? ਸਰਕਾਰ ਇਸ ਟਾਈਮ ਕੁਝ ਵੀ ਨਹੀਂ ਕਰ ਰਹੀ, ਉਹ ਸਿਰਫ ਸੁੱਤੀ ਹੋਈ ਹੈ। ਕੋਈ ਉਹਦਾ ਮਤਲਬ ਕਿ ਕੰਮ ਨਹੀਂ ਹੋ ਰਿਹਾ ਉਹਨਾਂ ਵੱਲੋਂ। ਸਿਰਫ ਉਹ ਕਦੀ ਕਿਤੇ ਘੁੰਮਣ ਚੱਲ ਜਾਂਦੇ ਆ, ਕਦੀ ਵਿਆਹ ਕਰਾ ਲਿਆ। ਆਮ ਆਦਮੀ ਦਾ ਤੇ ਮੇਨ ਮੋਟਿਵ ਹੀ ਇਹ ਆਮ ਆਦਮੀ ਪਾਰਟੀ ਦਾ।
ਵਿਆਹ ਬੜੇ ਕਰਾਉਂਦੇ ਸਾਰੀਆਂ ਪਾਰਟੀਆਂ ਨੇ, ਸਾਰੇ ਐਮਐਲਏ ਨੇ ਵਿਆਹ ਕਰਵਾਇਆ।
ਬਿਲਕੁਲ ਜੀ, ਬਿਲਕੁਲ। ਹਾਂ, ਜਿੰਨੇ ਐਮਐਲਏ ਆ, ਤਕਰੀਬਨ ਤਕਰੀਬਨ ਸਾਰਿਆਂ ਨੇ ਹੀ ਆਪਣੇ ਵਿਆਹ ਕਰਾ ਲਏ, ਕੰਮ ਇੱਕ ਨਹੀਂ ਕੀਤਾ, ਕੰਮ ਇੱਕ ਨਹੀਂ ਕੀਤਾ। LDN Singh ਵੀਰ ਜੀ, ਇਹ ਚੀਜ਼ ਦੱਸੋ ਕਿ ਇਹ ਜਿਹੜੇ ਫਲੱਡਸ ਆ ਰਹੇ ਨੇ, ਇਹ ਨੈਚੁਰਲ ਨੇ ਕਿ ਮੈਨ ਮੇਡ?
ਇਹ ਮੈਨ ਮੇਡ।
ਮੈਨ ਮੇਡ ਨੇ। ਤੁਸੀਂ ਇਹ ਕਿਸ ਹਿਸਾਬ ਨਾਲ ਕਹਿ ਰਹੇ ਹੋ?
ਦੇਖੇ ਹੀ ਜਾਣਗੇ ਆਪਾਂ ਨੂੰ ਨਾ, ਮੈਨ ਮੇਡ ਨੇ ਸਾਰੇ ਨਾ, ਜਿਹੜੇ ਦਰਿਆਵਾਂ ਦਾ ਪਾਣੀ, ਜਿਵੇਂ ਭਾਖੜਾ ਡੈਮ ਤੋਂ ਹੈ ਨਾ, ਤੇ ਉਹ ਪਹਿਲਾਂ ਵੀ ਹੌਲੀ ਹੌਲੀ ਛੱਡਿਆ ਜਾ ਸਕਦਾ ਸੀ ਪਾਣੀ, ਠੀਕ ਹੈ, ਉਹ ਇੱਕਦਮ ਕਿਉਂ ਛੱਡਿਆ?
ਹਾਂਜੀ, ਹਾਂਜੀ। ਪਰ ਕਹਿੰਦੇ ਕਿ ਉਧਰ ਹਿਮਾਚਲ ਵੱਲ ਬਾਰਿਸ਼ ਜ਼ਿਆਦਾ ਹੋਈ।
ਨਹੀਂ, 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 ਇਹ ਤਾਂ ਜਾਣ ਕੇ ਰੀਜ਼ਨ ਦਿੱਤੇ ਜਾ ਰਹੇ ਨੇ।
ਠੀਕ ਹੈ।
ਵੀ ਇਹ ਬਸ ਧੱਕਾ ਹੈ ਪੰਜਾਬ ਨਾਲ, ਇਹ ਹਰੇਕ ਵਾਰੀ ਹੁੰਦਾ ਹੈਗਾ, ਠੀਕ ਹੈ। ਐਤਕੀ ਇਹਨਾਂ ਨੇ ਪਾਣੀ ਵਾਲਾ ਬੰਦ ਕਰ ਦਿੱਤਾ, ਠੀਕ ਹੈ, ਹੋਰ ਕੋਈ ਨਹੀਂ। ਤੁਸੀਂ ਹਾਲ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੋਇਆ।
ਹੋਰ ਤੁਹਾਡੇ ਬਾਰੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਬਾਰੇ?
ਪ੍ਰਸ਼ਾਸਨ ਦੀ ਨਾਕਾਮੀ ਹੈ ਜੀ।
ਨਹੀਂ, ਨਹੀਂ, ਪ੍ਰਸ਼ਾਸਨ ਨਾਕਾਮੀ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਕੀ ਕੀਤਾ?
ਇੱਥੇ ਸ਼ਿੱਕੂ ਕੀਤਾ ਜੀ ਪ੍ਰਸ਼ਾਸਨ ਨੇ, ਕੁਛ ਨਹੀਂ ਕੀਤਾ ਇੱਥੇ।
ਆਮ ਆਦਮੀ ਪਾਰਟੀ ਤੇ ਕਹਿੰਦੀ ਸੀ ਕਿ ਅਸੀਂ ਆਮ
ਇੱਥੇ ਵੀ ਇੱਕ ਵੀ ਪ੍ਰਸ਼ਾਸਨ ਦਾ ਬੰਦਾ ਦੇਖ ਰਹੇ ਹੋ ਤੁਸੀਂ?
ਨਹੀਂ, ਤੁਸੀਂ ਮਤਲਬ ਕਿ ਸਾਰੇ ਕਹਿੰਦੇ ਜਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਪਾਰਟੀ, ਆਮ ਆਦਮੀ ਦੇ ਨਾਲ ਖੜ੍ਹੇ ਹਾਂ।
ਹਾਂ, ਤੇ ਖੜ੍ਹੇ ਆ, ਦੇਖ ਲਓ ਇੱਥੇ ਇੱਕ ਬੰਦਾ ਕਹਿ ਦੇ ਇਹਨਾਂ ਚੋਂ ਕਿ ਆਮ ਆਦਮੀ।
ਆਹ ਦੇਖ ਸਕਦੇ ਹੋ, ਗੋਡਿਆਂ ਗੋਡਿਆਂ ਤੱਕ ਪਾਣੀ ਵੜ ਚੁੱਕਾ ਹੈ। ਇਹ ਅਸੀਂ ਹੈਗੇ ਆ ਬਿਲਕੁਲ ਰਾਵੀ ਦੇ ਕੰਢੇ, ਦੂਰ ਦੂਰ ਤੱਕ ਸਿਰਫ ਪਾਣੀ ਹੀ ਪਾਣੀ। ਇਹ ਜੀ ਸਾਡਾ ਟਰੈਕਟਰ, ਉਹ ਆਪਾਂ ਚੱਲੇ ਆਂ ਇੱਕ ਅੱਗੇ ਜਿਹੜਾ ਟਰੈਕਟਰ ਫਸਿਆ ਹੋਇਆ, ਉਹਨੂੰ ਕੱਢਣ।
ਰਾਵੀ ਦਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਕੱਲ੍ਹ ਸੇਵਾ ਲਈ ਗਏ ਸੀ ਅਜਨਾਲੇ ਤੋਂ ਲੈ ਕੇ ਤੇ ਰਮਦਾਸ ਤੱਕ, ਜਿੰਨੇ ਵੀ ਰਸਤੇ 'ਚ ਪਿੰਡ ਸੀ, ਗੱਗੋਮਾਹਲ, ਨੰਗਲ ਸੋਹਲ, ਦਰਿਆ ਮੂਸਾ ਤੇ ਹੋਰ ਵੀ ਬਹੁਤ ਸਾਰੇ ਪਿੰਡ ਸੀ, ਜਿਵੇਂ ਕਿ ਲੱਖੂਵਾਲ, ਉਹ ਸਾਰੇ ਹੀ ਪਿੰਡ ਬਹੁਤ ਜ਼ਿਆਦਾ ਲਪੇਟ 'ਚ ਆ ਚੁੱਕੇ ਨੇ ਹੜ੍ਹ ਦੀ। ਤੇ ਬਟ ਇੱਕ ਖੁਸ਼ਖਬਰੀ ਹੈ ਕਿ ਉੱਥੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਡਾਊਨ ਚਲਾ ਗਿਆ, ਘੱਟ ਗਿਆ। ਪਰ ਹਜੇ ਵੀ ਉੱਥੋਂ ਦੇ ਲੋਕਾਂ ਨੂੰ ਬਹੁਤ ਲੋੜ ਹੈ ਹੈਲਪ ਦੀ। ਤੇ ਉਹਨਾਂ ਦੇ ਬਿਲਕੁਲ ਨਾਲ ਹੀ ਲੱਗਦਾ ਹੈ ਰਾਵੀ ਦਰਿਆ। ਉਹ ਰਾਵੀ ਦਰਿਆ ਬੜੀ ਜਗ੍ਹਾਵਾਂ ਤੋਂ ਟੁੱਟਾ ਹੋਇਆ, 500-500 ਮੀਟਰ ਤੋਂ ਬਾਅਦ ਉਹ ਜਿਹੜਾ ਬੰਨ੍ਹ ਹੈਗਾ ਉਹ ਟੁੱਟਾ ਹੋਇਆ। ਤੇ ਮੈਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਮਦਦ ਕਰੋ, ਜੋ ਕਿ ਆਪਾਂ ਉਹਨਾਂ ਦੀ ਹੈਲਪ ਕਰ ਸਕੀਏ। ਤੇ ਨਾਲ ਹੀ ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਸਿਰਫ ਬਿਆਨ ਨਾ ਦੇਣ, ਜਿਹੜੇ CM ਸਾਹਿਬ ਨੇ ਸਾਡੇ ਭਗਵੰਤ ਮਾਨ ਜੀ, ਉਹ ਸਿਰਫ ਬਿਆਨ ਨਾ ਦੇਣ, ਕੁਛ ਕੰਮ ਵੀ ਕਰਨ ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ। ਉੱਥੋਂ ਦੇ ਲੋਕਾਂ ਦਾ ਬਹੁਤ ਹੀ ਜ਼ਿਆਦਾ ਰੋਸ ਨਾਲ ਮਨ ਭਰ ਆਉਂਦਾ ਕਿ ਜਦੋਂ ਪੰਜਾਬ ਸਰਕਾਰ ਉਹਨਾਂ ਦਾ ਕੋਈ ਸਾਥ ਹੀ ਨਹੀਂ ਦੇ ਰਹੀ। ਉੱਥੇ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਜੀ ਹੋ ਗਏ ਜਾਂ ਬੁੱਢਾ ਦਲ, ਤਰਨਾ ਦਲ, NGO ਹੋ ਗਈਆਂ ਤੇ ਜਿਹੜੇ ਆਪਣੇ ਸਿੰਗਰ ਵੀਰ ਭਾਈਚਾਰੇ ਹੈਗੇ ਸਾਰੇ, ਉਹ ਮਿਲ ਕੇ ਸਾਥ ਦੇ ਰਹੇ ਨੇ। ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉੱਥੇ ਨਹੀਂ ਪਹੁੰਚ ਰਿਹਾ। ਤੇ ਜਿਹੜੇ ਅੰਮ੍ਰਿਤਸਰ ਦੇ DC ਸਾਹਿਬ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਆਪਣਾ ਸਾਰਾ ਕੰਮ ਕਾਰ ਛੱਡ ਕੇ ਪਿੰਡਾਂ 'ਚ ਨਾਲ ਤੁਰੇ ਹੋਏ ਨੇ, ਹੈਲਪ ਕਰ ਰਹੇ ਨੇ ਲੋਕਾਂ ਦੀ, ਬੋਟ 'ਤੇ ਜਾ ਰਹੇ ਨੇ, ਲੋਕਾਂ ਤੋਂ ਪੁੱਛ ਰਹੇ ਨੇ ਕਿ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਤੇ ਮੈਂ ਜਿਹੜੇ ਕੇਂਦਰ ਸਰਕਾਰ ਨੇ, ਮੋਦੀ ਸਾਹਿਬ, ਮੈਂ ਉਹਨਾਂ ਨੂੰ ਵੀ ਦਰਖਾਸਤ ਪਾਉਣਾ ਚਾਹੁੰਦਾ ਵਾਂ ਕਿ ਪੰਜਾਬ ਨਾਲ ਮਤਰੇਈ ਮਾਂ ਵਾਲਾ ਹਿਸਾਬ ਨਾ ਕਰੋ। ਉਹ ਵੀ ਪੰਜਾਬ ਵੀ ਇੰਡੀਆ ਦਾ ਹਿੱਸਾ ਏ। ਉਹਦਾ ਕਿਧਰੇ ਐ ਨਾ ਹੋ ਜਾਵੇ ਕਿ ਪੁੱਤਰ ਨੂੰ ਵੱਖਰਾ ਹੋਣਾ ਪਵੇ। ਕਹਿਣਾ ਨਹੀਂ ਸੀ, ਪਰ ਮੈਨੂੰ ਮਜਬੂਰੀ 'ਚ ਕਹਿਣਾ ਪਿਆ। ਬਾਕੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਾਰਿਸ਼ ਹਜੇ ਵੀ ਪੈ ਰਹੀ ਹੈ ਉੱਥੇ, ਹੋ ਸਕਦਾ ਕਿ ਦੁਬਾਰਾ ਪਾਣੀ ਆ ਜਾਵੇ ਜਿੱਥੇ ਪਾਣੀ ਦਾ ਪੱਧਰ ਘੱਟ ਗਿਆ। ਤੇ ਹੱਥ ਜੋੜ ਕੇ ਅਰਦਾਸ ਕਰਦਾ ਵਾਂ ਮੈਂ ਵੀ ਤੇ ਤੁਸੀਂ ਵੀ ਕਰੋ ਕਿ ਵੱਧ ਚੜ੍ਹ ਕੇ ਆਪਾਂ ਹੈਲਪ ਕਰੀਏ ਤੇ ਉੱਥੇ ਪਾਣੀ ਨਾ ਆਵੇ। ਜਿਵੇਂ ਕਿ ਹੁਣ ਜਲੰਧਰ ਵੀ ਪਾਣੀ ਆ ਗਿਆ, ਪਰ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਤੇ ਨਾਲ ਥੋੜ੍ਹੀ ਬਹੁਤੀ ਆਪਣਾ ਯੋਗਦਾਨ ਪਾ ਸਕਦੇ ਹਾਂ ਕਿ ਜਿਹਦੇ ਨਾਲ ਆਪਾਂ ਬਚਾਅ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।